ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਸਰਕਾਰੀ ਹਸਪਤਾਲ ਵਿੱਚ ਜੇਰੇ ਇਲਾਜ ਪੀਲੀਆ ਪੀੜਤਾਂ ਦਾ ਹਾਲ ਚਾਲ ਪੁੱਛਿਆ।
ਅੱਜ ਅਸੀਂ ਹਸਪੀਟਲ ਆਏ ਆ, ਜਿੱਥੇ ਅ, ਪਿਛਲੇ ਦਿਨਾਂ 'ਚ ਅ, ਸਰਹੰਦ ਸਿਟੀ 'ਚ ਗਏ ਸੀ, ਜਿੱਥੇ ਜਿਹੜਾ ਪੀਲੀਏ ਦਾ ਬਹੁਤ ਵੱਡਾ ਪ੍ਰਕੋਪ ਸੀ ਸਾਡੇ ਬੱਚਿਆਂ ਦਾ। ਅੱਜ ਬੱਚਿਆਂ ਦੀ ਵਾਰਡ 'ਚ ਆਏ ਹਾਂ ਅਸੀਂ। ਸਾਡੇ ਨਾਲ ਐਸਐਮਓ ਸਾਹਿਬ, ਡਾਕਟਰ ਸਾਹਿਬਾਨਾਂ ਦੀ ਟੀਮ, ਸਾਡੇ ਸਾਰੇ ਸਤਿਕਾਰਯੋਗ ਸਾਥੀ, ਔਰ ਅਸੀਂ ਸਾਰੇ ਪੇਸ਼ੈਂਟਸ ਨੂੰ ਮਿਲੇ ਹਾਂ, ਬੱਚਿਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ ਮਿਲੇ ਹਾਂ। ਬਹੁਤ ਵਧੀਆ ਇਲਾਜ ਹੋ ਰਿਹਾ ਔਰ ਅਸੀਂ ਅਪੀਲ ਕਰਦੇ ਹਾਂ ਕਿ ਜਿਨ- ਜਿੱਥੇ ਕਿਤੇ ਵੀ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਤਾਂ ਸਾਡਾ ਸਰਕਾਰੀ ਹਸਪੀਟਲ ਪੂਰੀ ਤਰ੍ਹਾਂ ਤਿਆਰ ਹੈ। ਐਸਐਮਓ ਸਾਹਿਬ ਆਪ ਦੇਖ ਰੇਖ ਕਰ ਰਹੇ ਆ, ਸਾਡੇ ਡਾਕਟਰ ਸਾਹਿਬ। ਮੈਂ ਜਿੰਨੇ ਵੀ ਪੇਸ਼ੈਂਟ ਨੂੰ ਮਿਲੇ, ਸਾਰਿਆਂ ਨੇ ਤਸੱਲੀ ਦਾ ਅ, ਇਜ਼ਹਾਰ ਕੀਤਾ ਕਿ ਬਹੁਤ ਵਧੀਆ ਇਲਾਜ ਹੋ ਰਿਹਾ। ਨਾਲ ਦੀ ਨਾਲ ਬੇਨਤੀ ਹੈ ਕਿ ਕਿਸੇ ਨੂੰ ਅਗਰ ਪ੍ਰੋਬਲਮ ਆਉਂਦੀ ਹੈ ਤਾਂ ਹਸਪੀਟਲ ਆਓ ਜਾਂ ਸਾਡੇ ਆਫਿਸ ਦੱਸੋ, ਸਰਕਾਰ ਤੁਹਾਡੇ ਨਾਲ ਹੈ। ਸਾਰੇ ਜਿਹੜਾ ਇਲਾਜ ਹੈ ਫ੍ਰੀ ਹੋ ਰਿਹਾ ਔਰ ਜਿਹੜੇ ਕਾਜ਼ ਰੂਟ ਹੈ, ਜਿਹਦੇ ਕਰਕੇ ਪੀਲੀਏ ਦਾ ਜਿਹੜਾ ਹੈਪੇਟਾਈਟਿਸ ਏ ਹੋ ਰਿਹਾ ਹੈ, ਉਹ ਉਹਦਾ ਵੀ ਅਸੀਂ ਸੁਧਾਰ ਕਰ ਰਹੇ ਹਾਂ। ਸੈਂਪਲ ਲਏ ਨੇ, ਕੁਝ ਸੈਂਪਲ ਫੇਲ ਹੋਇਆ, ਜਿੱਥੇ ਤੇ ਫੇਲ ਹੈ ਉੱਥੇ ਨਵੀਆਂ ਪਾਈਪਾਂ ਪਵਾਵਾਂਗੇ। ਸਾਡੀ ਜਿਹੜੀ ਟੀਮ ਹੈ ਉਹ ਲੱਗੀ ਹੋਈ ਹੈ।
ਅ, ਪਿਛਲੇ ਕੁਝ ਦਿਨਾਂ ਤੋਂ ਅ, ਜ਼ਿਲ੍ਹਾ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਅ, ਸਰਹੰਦ ਸ਼ਹਿਰ ਅਤੇ ਇਸ ਦੇ ਆਲੇ ਦੁਆਲੇ ਦੇ ਕੁਝ ਏਰੀਏ ਤੋਂ ਜਿਹੜੇ ਪੀਲੀਏ ਦੇ ਕੇਸ ਆ ਰਹੇ ਸੀ ਤੇ ਉਸ ਸੰਬੰਧੀ ਸਿਹਤ ਵਿਭਾਗ ਵੱਲੋਂ ਡਾਕਟਰ ਦਵਿੰਦਰਜੀਤ ਕੌਰ ਸਿਵਲ ਸਰਜਨ ਦੇ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਸਿਹਤ ਵਿਭਾਗ ਵੱਲੋਂ ਜਿਹੜੀਆਂ ਟੀਮਾਂ ਬਣਾ ਕੇ ਘਰ ਘਰ ਜਿਹੜਾ ਸਰਵੇ ਕੀਤਾ ਗਿਆ, ਪਾਣੀ ਦੇ ਸੈਂਪਲ ਲਏ ਗਏ ਨੇ ਤੇ ਘਰਾਂ ਘਰਾਂ ਵਿੱਚ ਜਾ ਕੇ ਮਰੀਜ਼ਾਂ ਦਾ ਪੁੱਛਿਆ ਗਿਆ। ਤੇ ਉਸ ਦੇ ਦੌਰਾਨ ਸਾਨੂੰ ਜਿਹੜੇ ਸ਼ੱਕੀ ਮਰੀਜ਼ ਸੀ ਜਿਹੜੇ ਤੇ ਪੀਲੀਏ ਦੇ ਜਿਹੜੇ ਮਰੀਜ਼ ਸੀ, ਉਹਨਾਂ ਨੂੰ ਅਸੀਂ ਹਸਪਤਾਲ ਦਾਖਲ ਕਰਾਇਆ। ਤਕਰੀਬਨ ਸਾਡੇ ਕੋਲ ਦਸ ਮਰੀਜ਼ ਸੀ, ਜਿਨ੍ਹਾਂ ਵਿੱਚ ਅੱਠ ਬੱਚੇ ਸਨ ਤੇ ਦੋ ਵੱਡੇ ਨੇ। ਤੇ ਇਹ ਬੱਚੇ ਪਿਛਲੇ ਦਿਨ ਸਾਡੇ ਕੋਲ ਅੱਠ ਦਸ ਦਿਨ ਇੱਥੇ ਦਾਖਲ ਰਹਿ ਕੇ ਤੇ ਉਹਨਾਂ ਦਾ ਮਰੀਜ਼ ਮਰੀਜ਼ਾਂ ਦਾ ਇਲਾਜ ਇੱਥੇ ਹੀ ਹੋਇਆ ਤੇ ਹੁਣ ਉਹ ਠੀਕ ਹੋ ਕੇ ਉਹਨਾਂ ਨੂੰ ਅੱਠ ਦੇ ਅੱਠ ਬੱਚਿਆਂ ਨੂੰ ਛੁੱਟੀ ਹੋ ਕੇ ਘਰ ਚਲੇ ਗਏ।
ਕਿੰਨੇ ਬੰਦੇ ਦਾਖਲ ਨੇ?
ਹੁਣ ਇਸ ਟਾਈਮ ਦੋ ਬੰਦੇ ਦਾਖਲ ਨੇ ਸਾਡੇ ਕੋਲ ਤੇ ਉਹਨਾਂ ਦਾ ਇਲਾਜ ਇੱਥੇ ਹੀ ਚੱਲ ਰਿਹਾ ਤੇ ਠੀਕ।
ਕੋਈ ਰੈਫਰ ਵਗੈਰਾ ਤਾਂ ਨਹੀਂ ਹੋਈ?
ਇੱਥੋਂ ਕੋਈ ਵੀ ਮਰੀਜ਼ ਕੋਈ ਰੈਫਰ ਨਹੀਂ ਹੋਇਆ। ਅੱਠ ਦੇ ਅੱਠ ਬੱਚੇ ਇੱਥੋਂ ਹੀ ਦਵਾਈ ਲੈ ਕੇ, ਇੱਥੋਂ ਹੀ ਇਲਾਜ ਕਰਵਾ ਕੇ ਘਰ ਠੀਕ ਠਾਕ।
प्रॉपर्टी बेचने और खरीदने के लिए संपर्क करें फेयर डील प्रॉपर्टीज।